ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਪਰ ਡੈਡੀ ਕਿਵੇਂ ਨੇ ਇਹ ਹਜੇ ਜਾ ਕੇ ਪਤਾ ਲੱਗਣਾ ਆ, ਕਿਉਂਕਿ ਡੈਡੀ ਕੱਲ੍ਹ ਦੇ ਆਈ ਸੀ ਯੂ 'ਚ ਸੀਗੇ ਤਾਂ ਮੰਮੀ ਨੂੰ ਬਸ ਆਪਰੇਸ਼ਨ ਤੋਂ ਬਾਅਦ ਇੱਕ ਵਾਰੀ ਮਾੜਾ ਜਿਹਾ ਮਿਲਣ ਦਿੱਤਾ ਸੀਗਾ ਤੇ ਉਹ ਤੋਂ ਬਾਅਦ ਵਿੱਚ ਅੱਜ ਹਜੇ ਸਾਢੇ ਗਿਆਰਾਂ ਵਜੇ ਕੱਢਣਾ ਆ, ਫੇਰ ਮੁਲਾਕਾਤ ਹੋਣੀ।
ਉਹ ਡੈਡੀ ਹੋਸ਼ 'ਚ ਸੀਗੇ? ਠੀਕ ਸੀਗੇ?
ਹਾਂਜੀ, ਕਿਉਂਕਿ ਉਹ ਤਾਂ ਮਤਲਬ ਹਾਂਜੀ, ਬੈਕ 'ਚ ਇੰਜੈਕਸ਼ਨ ਲੱਗਦਾ ਨਾ, ਤਾਂ ਫਿਰ ਉਹ ਸਾਰਾ ਬੰਦਾ ਨਹੀਂ ਨਾ ਸੁੰਨ ਹੁੰਦਾ।
ਥੱਲੇ ਥੱਲੇ ਸੁੰਨ ਕੀਤਾ ਹੋਣਾ ਨਾ।
ਤੇ ਡੈਡੀ ਕਹਿੰਦੇ ਰਹਿੰਦੇ ਸੀਗੇ ਵੀ ਤੁਸੀਂ ਮੈਨੂੰ ਕਿਤੇ ਜਾਣ ਲਈ ਨਾ ਪੁੱਛਿਓ, ਵੀ ਮੈਂ ਵਿਆਹ ਤੇ ਨਹੀਂ ਜਾਣਾ ਹੈਗਾ, ਮੈਂ ਹਜ਼ੂਰ ਸਾਹਿਬ ਨਹੀਂ ਜਾਣਾ, ਮੇਰਾ ਗੋਡਾ ਦੁਖਦਾ ਆ, ਫਿਰ ਤੁਹਾਡੀ ਵੀ ਬੇਇੱਜ਼ਤੀ ਹੁੰਦੀ ਆ। ਇਸ ਕਰਕੇ ਆਪਾਂ ਨੇ ਡੈਡੀ ਦਾ ਗੋਡਾ ਹੀ ਪਵਾਤਾ।
ਤੇ ਮੰਮੀ ਉੱਥੇ ਆਪਣੇ ਇੱਕ ਰਾਤ ਤਾਂ ਰਹੇ ਸੀ, ਪਰ ਕੱਲ੍ਹ ਮੈਨੂੰ ਲੱਗਦਾ ਸਾਡੇ ਭੂਆ ਜੀ ਨੇ ਨੇੜੇ ਹੀ ਉਹਨਾਂ ਦੇ ਘਰੇ ਚਲੀ ਗਏ ਸੀਗੇ।
ਹਾਂਜੀ, ਕਿਉਂਕਿ ਫਿਰ ਉੱਥੇ ਹੋਸਪਿਟਲ ਜਦੋਂ ਡੈਡੀ ਨੂੰ ਅੰਦਰ ਹੀ ਉੱਥੇ ਮਿਲਣ ਦੇਣਾ ਹੀ ਨਹੀਂ ਸੀਗਾ, ਫਿਰ ਮੰਮੀ ਨੂੰ ਇਕੱਲਿਆਂ ਨੂੰ ਮੈਨੂੰ ਲੱਗਦਾ ਉਹਨਾਂ ਨੇ ਉੱਦਾਂ ਵੀ ਰੂਮ ਦੇ ਵਿੱਚ ਰਹਿਣ ਨਹੀਂ ਦਿੰਦੇ, ਕਿਉਂਕਿ ਪੇਸ਼ੈਂਟ ਕਰਕੇ ਰੂਮ ਮਿਲਦਾ ਹੁੰਦਾ।
ਉੱਦਾਂ ਵੀ ਹੋਸਪਿਟਲਾਂ 'ਚ ਮੋਸਟਲੀ ਪਾਲਿਸੀਆਂ ਬਣਾ ਲਈਆਂ ਵੀ ਇੱਕ ਬੰਦੇ ਨੂੰ ਉਹ ਵੀ ਟਾਈਮ ਹੁੰਦਾ ਵੀ ਇੰਨੇ ਤੋਂ ਇੰਨੇ ਟਾਈਮ ਤੱਕ ਹੀ ਮਿਲਦਾ, ਕਿਉਂਕਿ ਨਹੀਂ ਬਹੁਤ ਜਾਣੇ ਆ ਜਾਂਦੇ ਨੇ ਮਿਲਣੇ ਵਾਲੇ, ਫਿਰ ਘਸਮਾਨ ਪੈ ਜਾਂਦਾ ਹੋਸਪਿਟਲ ਦੇ ਵਿੱਚ ਵੀ।
ਅ, ਮੰਮੀ ਹੁਣ ਵੀ ਕਹਿੰਦੇ ਸੀ ਸ਼ਾਇਦ ਹੀ ਉਹ ਖੜਨ ਦੇਣ, ਮਾੜਾ ਮੋਟਾ ਜਿਹਾ ਟਾਈਮ ਹੀ ਆਉਣ ਦੇਣਗੇ ਆਪਾਂ ਨੂੰ ਵੀ।
ਹਾਂ, ਦੇਖ ਲਾਂਗੇ ਆਪਾਂ, ਪੁੱਛ ਲਾਂਗੇ ਜੇ ਕਹਿਣਗੇ ਠੀਕ ਆ, ਨਹੀਂ ਉਹਨਾਂ ਦੀ ਫਿਰ ਮੰਨਣੀ ਚਾਹੀਦੀ ਹੈ, ਠੀਕ ਆ ਗੱਲ, ਉਹਨਾਂ ਨੇ ਵੀ ਇੱਕ ਡਿਸਪਲਿਨ ਮੇਨਟੇਨ ਕਰਨਾ ਅੰਦਰ।
ਨਹੀਂ ਠੀਕ ਆ, ਨਾਲੇ ਉੱਦਾਂ ਵੀ ਕੀ ਕਹਿੰਦੇ ਚਲੋ ਇਹ ਤਾਂ ਗੋਡਿਆਂ ਦਾ ਆਪਰੇਸ਼ਨ ਆ, ਮਤਲਬ ਕਈ ਬਿਮਾਰੀ ਇੱਦਾਂ ਦੀ ਹੁੰਦੀ ਆ ਵੀ ਇਨਫੈਕਸ਼ਨ ਹੋ ਜਾਂਦੀ ਆ ਬੰਦੇ ਨੂੰ।
ਹਾਂ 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 ਨਹੀਂ ਹਾਂ ਨਹੀਂ ਸਹੀ ਆ ਉਹਨਾਂ ਦੀ ਪਾਲਿਸੀ। ਨਹੀਂ ਆਪਣੇ ਪਤਾ ਕੀ ਆ, ਬੰਦੇ ਚੱਲੀ ਵੀ ਬਹੁਤ, ਇੱਕ ਸਾਰੇ ਫਰੂਟ ਲੈ ਕੇ ਜਾਂਦੇ ਹੁੰਦੇ ਨੇ ਰਿਸ਼ਤੇਦਾਰ ਸਾਰੇ ਹਨਾ, ਉਹ ਮਰੀ ਮਰੀਜ਼ ਤਾਂ ਖਾਂਦਾ ਨਹੀਂ ਹੈਗਾ, ਨਾਲ ਦੀ ਖਾਂਦੇ ਨੇ ਆਏ ਗਏ।
ਆਪਾਂ ਉਹ ਲੈ ਕੇ ਚੱਲੀਏ ਫਲਾਵਰ, ਆ ਫਲਾਵਰਸ ਲੈ ਕੇ ਚੱਲੀਏ ਨਾਲੇ।
ਗੈਟ ਵੈਲ ਸੂਨ। ਡੈਡੀ ਨੇ ਕਹਿਣਾ ਫੁੱਲਾਂ ਤੇ ਕਾਹਦੇ ਪੈਸੇ ਖਰਚਦੇ, ਮੈਂ ਹੀ ਟਾਈਮ ਮਿਲ ਲੈਂਦੇ ਮੈਨੂੰ।
ਫਲਾਵਰ ਪੋਟ ਲੈ ਜਾਂਦੇ ਆ ਘਰੋਂ, ਵਾਪਸ ਚੱਕ ਲਿਆ।
ਨਕਲੀ ਜਿਹੜੇ ਘਰੇ ਪਏ ਨੇ ਨਕਲੀ ਫੁੱਲ ਉਹੀ ਲੈ ਜਾਂਦੇ ਆ ਵੇਖ ਲੈ।
ਜਿਹੜੇ ਨਹੀਂ ਅੰਦਰ ਪਏ ਆ ਉਹ ਫਲਾਵਰ ਬੁੱਗੇ ਜਾਂ ਉਹੀ ਲੈ ਜਾਂਦੇ ਆਗੇ।
ਬਾਕੀ ਹੁਣ ਮਿਲ ਕੇ ਪਤਾ ਲੱਗੂਗਾ ਵੀ ਕੀ ਹੋ ਰਿਹਾ, ਕੀ ਫੀਲ ਹੋ ਰਿਹਾ, ਕੀ ਨਹੀਂ, ਕਿੱਦਾਂ ਦਾ ਐਕਸਪੀਰੀਅੰਸ ਰਿਹਾ।
ਉਹ ਉਹ ਕੀ ਕਹਿੰਦੇ ਆ, ਮਤਲਬ ਕੇਰਾਂ ਤਾਂ ਉਹੀ ਰੱਖਦੇ ਨੇ ਨਾ, ਕੇਰਾਂ ਤਾਂ ਬੰਦੇ ਸੁੰਨ ਜਿਹਾ ਹੀ ਹੁੰਦਾ, ਉਹਨਾਂ ਚਿਰ ਤਾਂ ਪੇਨ ਪਤਾ ਨਹੀਂ ਲੱਗਦੀ।
ਹਾਂ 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 ਹਾਲੇ ਮੈਨੂੰ ਲੱਗਦਾ ਸ਼ਾਇਦ ਚਾਰ ਪੰਜ ਦਿਨ ਹੋਸਪਿਟਲ ਰੱਖਣਗੇ ਉਹ, ਤਿੰਨ ਚਾਰ ਦਿਨ ਤਾਂ ਰੱਖਣਗੇ ਹੀ ਘੱਟੋ ਘੱਟ, ਟੋਟਲ ਪੰਜ।
ਹਾਂਜੀ, ਵੀਹ ਤਰੀਕ ਤੱਕ ਕਹਿ ਰਹੇ ਨੇ, ਬਾਕੀ ਦੇਖੋ। ਅਸੀਂ ਡੈਡੀ ਨੂੰ ਚੰਗੇ ਭਲੇ ਛੱਡ ਕੇ ਗਏ ਸੀ, ਮੰਮੀ ਨੇ ਪਤਾ ਨਹੀਂ ਕੀ ਕਰਾਤਾ,
ਉਹ ਤਾਂ ਮੰਮੀ ਨੇ ਕਾਹਨੂੰ ਕਰਾਉਣਾ।
ਰੱਖ ਲਓ ਉੱਥੇ, ਕੋਈ ਤੁਸੀਂ ਕੱਢ ਦੋ ਹਿੱਲਣਾ, ਮੈਂ ਬੈੱਡ ਹੋਰ ਉੱਪਰ ਨੂੰ ਕਰ ਦਿੰਦਾ ਮਾੜਾ ਜਿਹਾ,
ਤੁਸੀਂ ਪਏ ਰਹੋ। ਥੋੜਾ ਜਿਹਾ ਕਰ ਦੇ।
ਹਾਂ ਕਰ
ਦੱਸ ਦੋ ਕਿੱਥੇ ਰੱਖਣਾ।
ਡੈਡੀ ਮਰੀਜ਼ ਬਣਾ ਤੇ।
ਹੋਰ
ਹੋਰ ਕਰ
ਹੋਰ ਚੱਕ ਦੇ।
ਆਹੋ, ਉਹ ਮੂਹਰੇ ਵਾਲਾ ਵੀ ਥੱਲੇ ਨੂੰ ਕਰ ਜੂਗਾ।
ਬਸ ਫਿਰ ਤਾਂ ਨਹੀਂ। ਹਾਂ, ਗਿਰ ਜਾਂਦਾ।
ਨਹੀਂ ਕਰੋ ਨਾ,
ਨਹੀਂ, ਉਹ ਨਹੀਂ ਸੁੱਟਣਾ ਹੈਗਾ।
ਫਿਰ ਮੈਂ ਥੱਲੇ ਗਿਰ ਜੂੰਗਾ।
ਲੱਤਾਂ ਲੱਤਾਂ ਨਾ ਨਾ ਛੇੜੋ ਐਵੇਂ, ਕਾਹਦੇ ਪਿੱਛੇ ਦਰਦ ਹੋਊਗਾ।
ਆਹ ਲੱਤਾਂ ਨਹੀਂ ਚਾਹੀਦਾ।
ਕੀ ਚੀਜ਼ ਆ ਦਰਸ਼ਨ?
ਬੜਾ ਕੁਛ ਆ ਡੈਡੀ ਇਹਦਾ ਹੈ, ਕਸਟਰਡ,
ਖਾਸਾ ਕੁਛ ਆ, ਕਢਾਈ ਆ ਡੈਡੀ ਦੀ,
ਕਦੇ
ਕੜੀ,
ਕੜੀ ਪਕੌੜਾ,
ਸੇਵੀਆਂ, ਕਦੇ ਕਾਸਟਰਡ।
ਚੌਲ,
ਮੈਨੂੰ ਤਾਂ ਕੜੀ ਪਕੌੜਾ ਖੜਾ ਦੇ ਜੇ ਚੌਲ ਮਾੜੇ ਜਿਹੇ ਹੋਣ ਨਹੀਂ।
ਇਹ ਚ ਵੀ ਸੋਇਆ ਪਾਈ ਹੋਈ,
ਚੌਲ,
ਤੁਸੀਂ ਖਾਣਾ ਇਹਨੂੰ ਦੇ, ਤੇਰੀ ਮੰਮੀ ਖਾ ਲੂਗੀ।
ਦਹੀਂ।
ਹਮ, ਦਹੀਂ ਤੇ ਆ ਕੀ ਆ, ਇਹ ਭੁਰਜੀ ਲੱਗਦੀ ਹੈ ਨਾ ਆਲੂ ਹੈ, ਸਲਾਦ ਐ।
ਭੁਰਜੀ ਆਲੂਆਂ ਦੀ।
ਡੈਡੀ ਨੂੰ ਬੜੀਆਂ ਚੀਜ਼ਾਂ ਆਈਆਂ ਨੇ,
ਉਹੀ ਤਾਂ ਫਾਇਦਾ ਫਿਰ ਜੋਬ ਕੀਤੀ ਦਾ।
ਦੇਖ ਲੈ, ਦੇਖ ਲੈ।
ਇੰਨੀਆਂ ਚੀਜ਼ਾਂ ਤਾਂ ਘਰੇ ਨਹੀਂ ਘਰੇ ਨਹੀਂ ਮਿਲਦੀਆਂ ਲੰਚ 'ਚ ਜਿੰਨੀਆਂ ਇੱਥੇ ਆ ਗਈਆਂ।
ਸਿੱਧੇ ਪਕੌੜੇ ਠੋਕੇ ਨੇ ਬਈ।
ਕੜੀ ਚੌਲ ਖਿਲਾ ਦੇ ਦੋ ਕੁ ਚਮਚੇ, ਦਿਲ ਹੀ ਨਹੀਂ ਕਰਦਾ, ਭਰਿਆ ਪਿਆ।
ਕੜੀ 'ਚ ਪਕੌੜੇ ਹੀ ਪਕੌੜੇ ਨੇ।
ਨਹੀਂ ਆਵੇ, ਬਾਹਲਾ ਨਾ ਖਾਇਓ।
ਫਿਰ ਖਾ ਲਓ ਯਾਰ, ਠੀਕ ਹੈ ਨਾ।
ਤੁਸੀਂ ਉਲਟੀ ਆ ਗਈ ਫਿਰ ਕੀ ਫਾਇਦਾ? ਤੁਸੀਂ ਆ ਗਏ, ਮੰਮੀ ਆ ਗਈ, ਦਿਲ ਮੇਰਾ ਅੱਜ ਭਰ ਗਿਆ।
ਦਿਲ ਭਰ ਗਿਆ, ਅਸੀਂ ਇੰਨੇ ਮਾੜੇ।
ਥੱਲੇ ਆਏ ਹੱਥ ਰੱਖੀ।
ਉਹ ਲਾ ਲਓ, ਟਿਸ਼ੂ ਲਾ ਲਓ ਮੰਮੀ ਥੱਲੇ, ਦਾੜੀ ਤੇ ਖਰਾਬ ਨਹੀਂ ਹੋ।
ਖੀਰੇ ਖੂਰੇ ਖਾ ਲਓ, ਖੀਰੇ, ਗਾਜਰਾਂ, ਸਲਾਦ ਖਾ ਲਓ।
ਸਲਾਦ ਖਾ ਲਓ। ਨਹੀਂ,
ਤੇ ਡੈਡੀ ਦੇ ਇੱਕ ਢੂਹੀ ਦੇ ਵਿੱਚ ਡ੍ਰਿਪ ਲੱਗੀ ਹੋਈ ਆ, ਟੀਕਾ ਆਹ ਵਾਲਾ,
ਹਾਂ,
ਹਾਏ ਹਾਏ।
ਇੱਕ ਮਸ਼ੀਨ ਜੀ ਪੱਕੀ ਲੱਗੀ ਹੋਈ ਆ ਢੂਹੀ ਦੇ ਥੱਲੇ ਇਸ ਟਾਈਮ, ਇੱਕ ਹੱਥ 'ਚ ਲੱਗੀ ਹੋਈ ਆ।
ਇਹ ਮੈਂ ਹੈਰਾਨ ਆ। ਇਹ ਕਹਿੰਦੇ ਇਨਫੈਕਸ਼ਨ ਤੋਂ ਆ ਰਹੇ ਨੇ। ਜਿਹੜੇ ਖੀਰੇ ਖਾਓ।
ਮੈਂ ਕਿ ਹੀਟ ਵਾਲਾ ਦਿਖਾ ਦੇ।
ਇੱਧਰ ਹੀਟਰ ਵੀ ਆ।
ਅੱਛਾ, ਇੱਧਰ ਹੀਟਰ ਪਿਆ ਵਾ, ਇਹ ਚੱਲਦਾ ਤਾਂ ਨਹੀਂ ਨਾ ਕਿ ਚੱਲ ਰਿਹਾ?
ਲਾ ਕੇ ਗਈ ਹੋਈ ਆ, ਤਾਂ ਹੀ ਤਾਂ ਅੰਦਰ ਉਹ ਆ ਗਰਮੈਸ਼,
ਅੱਛਾ,
ਤੇ ਉਹ ਕਹਿਣਾ ਨਹੀਂ ਚਾਹੀਦਾ ਪਰ ਰੂਮ ਬਹੁਤ ਜ਼ਿਆਦਾ ਵਧੀਆ ਵਾ, ਸੋਹਣਾ ਵਾ।
ਨਹੀਂ ਤਾਂ ਠੰਡ ਬਹੁਤ ਆ ਉਰੇ। ਜਿਵੇਂ ਮਜਰਾ ਬਣਾ ਲਿਆ ਹੋਵੇ।
ਟੀਵੀ ਵੀ ਲੱਗਿਆ ਹੋਇਆ, ਕਬਰਡ ਇੱਧਰ, ਬੈੱਡ, ਸੋਫਾ, ਵਾਸ਼ਰੂਮ ਅਟੈਚ ਚਾਰੇ ਚ।
ਸਾਰਾ ਕੁਛ ਆ।
ਇਹਦਾ ਤੇਰੀ ਮੰਮੀ ਨੂੰ ਤਾਂ ਰੱਖਿਆ ਵੀ ਤੂੰ ਕਹਿੰਦੀ ਮੈਂ ਫੌਜੀ ਨਾਲ ਵਿਆਹ ਕਰਾਇਆ, ਬਈ ਦੇਖ ਲੈ ਕਿੰਨੇ ਗੁਣ ਨੇ।
ਵਕੇਸ਼ਨ ਮਨਾ ਰਹੇ ਨੇ ਮੰਮੀ, ਇੱਧਰ ਵਿਊ ਪੂਰਾ ਵਧੀਆ।
ਹੂੰ।
ਇਹੋ ਜਿਹੀਆਂ ਵਕੇਸ਼ਨ ਤਾਂ ਨਾ ਹੀ ਬਣਾਵੇ ਬੰਦਾ।
ਕਾਹਦੀਆਂ ਵਕੇਸ਼ਨ ਨੇ ਅੱਜ ਤਾਂ ਕਿਸੇ ਨੂੰ ਨਾ ਮਨਾਵੇ ਰੱਬ।
ਪਹਿਲਾਂ ਮੈਨੂੰ ਲੱਗਦਾ ਸੀ ਕਿ ਬਹੁਤ ਸੌਖਾ ਕੰਮ ਆ।
ਮੈਂ ਕਿ ਮੈਨੂੰ ਕਰਦੀ ਸੀ ਅੱਜ ਸਵੇਰੇ ਕੀ ਕਰਨ ਲੱਗੇ।
ਆਪਰੇਸ਼ਨ ਪੁੱਤਰਾ ਕੋਈ ਵੀ ਆ, ਔਖਾ ਹੀ ਔਖਾ।
ਆਪਰੇਸ਼ਨ ਹੋ ਗਈ ਸਕਸੈਸਫੁਲ। ਡੈਡੀ ਕਹਿੰਦੇ ਵੀ ਡਾਕਟਰ ਤਾਂ ਨੱਚਦੇ ਜਾ ਰਹੇ ਸੀਗੇ ਵੀ ਮਸ ਮਰੀਜ਼ ਆਇਆ ਇੱਕ।
ਮੁਰਗੀ ਫਸੀ ਆ।
ਗੱਲ ਸੁਣ, ਰਾਏ ਵੀ ਨਹੀਂ ਆਪਾਂ ਨੇ ਕਰੀ ਕਿਸੇ ਨੇ।
ਜਮੇ ਹੀ ਨਹੀਂ। ਵੀਰ ਜੀ ਕਹਿੰਦੇ ਮੇਰੇ ਕੋਲ ਆਏ ਸਿੱਧੇ, ਮੈਨੂੰ ਕਹਿੰਦੇ ਨੇ ਮੈਂ ਟੈਸਟ ਟੂਸਟ ਕਰਾਇਆ, ਕੱਲ ਨੂੰ ਮੇਰਾ ਆਪਰੇਸ਼ਨ ਆ।
ਹੂੰ। ਵੀ ਪਰੌਣਿਆਂ ਵੀ ਪਰੌਣਿਆਂ ਕਰਾ ਲਵਾਂ।
ਕਹਿੰਦੇ ਮੈਂ ਹਾਂ ਵੀ ਕਹਿੰਦੇ, ਮੈਂ ਕਿਹਾ ਬੜਾ ਪ੍ਰਪੇਅਰ ਕਰੀ ਫਿਰਦੇ ਨੇ, ਕਹਿੰਦੇ ਮੈਂ ਤਾਂ ਐਂ ਸੀਗਾ ਵੀ ਡਰਨਗੇ।
ਹਜ਼ੂਰ ਸਾਹਿਬ ਜਾਣ ਤੱਕ ਡੈਡੀ ਨੂੰ ਅਸੀਂ ਕਹਿੰਦੇ ਸੀ ਆਪਰੇਸ਼ਨ ਕਰਾ ਲਓ, ਕਹਿੰਦੇ ਸੀ ਤੁਸੀਂ ਤਾਂ ਸਾਲਿਓ ਤਾਂ ਕਹਿੰਦੇ ਹੋ ਮੇਰਾ ਫ੍ਰੀ ਹੋਣਾ।
ਮੈਂ ਕਿਹਾ ਮੈਂ ਕਿਹਾ
ਆਉਂਦਿਆਂ ਨੂੰ ਡੈਡੀ ਦੀ ਸਲਾਹ ਬਣ ਗਈ।
ਤੁਹਾਡੇ ਆਉਂਦਿਆਂ ਨੂੰ ਦਿਲੋਂ ਤਿਆਰ ਬੈਠੇ ਸੀ ਪੂਰੇ।
ਜਮਾਂ ਹੀ, ਉਹ ਤਾਂ ਪਹਿਲਾਂ ਡੇਟ ਮਿਲ ਜਾਂਦੀ, ਪਹਿਲਾਂ ਹੀ ਕਰਾ ਲੈਣਾ ਸੀ।
ਰਿਸ਼ਤੇਦਾਰ ਵੀ ਸਾਰੇ ਹੈਰਾਨ ਨੇ। ਤੇਰੀ ਮਾਸੀ ਨੇ ਤਾਂ ਵੀਡੀਓ ਕਾਲ ਲਾ ਲਈ, ਮੈਂ ਬੈਕ ਕੈਮਰਾ ਕਰਤਾ, ਹਾਏ ਨਹੀਂ ਹਸਪਤਾਲ 'ਚ ਕੀ ਕਰਦੇ ਹੋ?
ਉਹ ਪਹਿਲਾਂ ਮਾਸੀ ਨੇ ਤਾਂ ਪਹਿਲਾਂ ਮਨਾ ਕੀਤਾ ਸੀ, ਮਾਸੀ ਕਹਿੰਦੀ ਸੀ ਠੰਡ 'ਚ ਨਾ ਪੰਗਾ ਲੈਣ, ਮਾਸੀ ਤਾਂ ਸਗੋਂ ਇਹ ਟੈਨਸ਼ਨ 'ਚ ਸੀਗੀ।
ਹਮ,
ਉਹ ਤੂੰ ਗੋਡਿਆਂ ਦਾ ਇੱਕ ਆਪਰੇਸ਼ਨ ਹੈ ਬਹੁਤ ਦੇਰ ਬਾਅਦ, ਫਿਰ ਪੰਜ ਛੇ ਛੇ ਆਪਰੇਸ਼ਨ ਹੋਣੇ ਨੇ।
ਨਹੀਂ ਸਗੋਂ ਵਧੀਆ ਪਏ ਰਹਿਣਗੇ।
ਅੱਛਾ ਜੀ।
ਹੂੰ।
ਸਰਦੀਆਂ ਚ ਉਹ ਵੀ ਮੈਨੂੰ ਲੱਗਦਾ ਲੋਕ ਘੱਟ ਕਰਾਉਂਦੇ ਸੀ।
ਆ ਨਹੀਂ, ਮਾਸੀ ਇਹੀ ਕਹਿ ਰਹੀ ਸੀ ਵੀ ਸਰਦੀ 'ਚ ਕਾਹਤੋਂ ਕਰਾ ਰਹੇ ਆ।
ਸਰਦੀਆਂ ਚ ਤਾਂ ਊਂ ਤਾਂ ਸਰੀਰ ਆਕੜਿਆ ਹੁੰਦਾ ਵਾ।
ਮੈਂ ਕਿਹਾ ਆਪਣੇ ਕਹੇ ਕਰਾਇਆ ਨਹੀਂ, ਆਪਣੇ ਕਹੇ ਹਟਣਾ ਨਹੀਂ ਕਰਾਉਣ ਦਾ।
ਨਹੀਂ, ਸਰਦੀਆਂ 'ਚ ਮੌਜ ਰਹਿੰਦੀ ਆ, ਬੰਦਾ ਪਿਆ ਰਹਿੰਦਾ ਰਜਾਈ ਲੈ ਕੇ ਵੀ ਐਕਸਰਸਾਈਜ਼ ਕਰਨੀ ਆ ਅੱਧਾ ਅੱਧਾ ਘੰਟਾ ਪੰਦਰਾਂ ਮਿੰਟ,
ਹਾਂ,
ਹਾਂ, ਪਰ ਉਹੀ
ਉਹਦੇ ਬਾਅਦ 'ਚ ਬੰਦਾ ਆਰਾਮ ਨਾਲ ਪਿਆ ਰਹਿੰਦਾ।
ਗਰਮੀ ਚ ਔਖਾ ਬਹੁਤ।
ਗਰਮੀ 'ਚ ਬੜਾ ਔਖਾ ਹੋ ਜਾਂਦਾ।
ਬਾਕੀ ਪਿਆ ਵੀ ਬੰਦਾ ਥੱਕ ਜਾਂਦਾ, ਫਿਰ ਪਾਸਾ ਲੈਣਾ ਵੀ ਔਖਾ। ਮਾੜਾ ਜਿਹਾ ਪਾਸਾ ਦਵਾਇਆ ਸੀ, ਥੋੜੀ ਦੇਰ ਬਾਅਦ ਹੀ ਫਿਰ ਸਿੱਧੇ ਹੋ ਗਏ ਗੋਡੇ।
ਹਾਂ ਹਾਂ। ਹੂੰ।
ਔਖਾ।
ਜਦੋਂ ਨਾ ਮੇਰਾ ਆਪਰੇਸ਼ਨ ਹੋਇਆ ਸੀ ਚੈਰੀਟੇਬਲ, ਜਦੋਂ ਛੋਟੇ ਛੋਟੇ ਸੀ ਨਾ, ਜੇ ਮੈਂ ਡੈਡੀ ਨੂੰ ਕਹਿਣਾ ਮੈਂ ਪਾਸਾ ਲੈਣਾ, ਡੈਡੀ ਨੇ ਪਤਾ ਕੀ ਕਹਿਣਾ, ਪਾਸਾ ਨਹੀਂ ਲੈਣਾ, ਸਿੱਧੀ ਡੀਐਮਸੀ ਜਾਏਗੀ। ਮੈਨੂੰ ਇੰਨਾ ਡਰਾਈ ਜਾਂਦਾ ਸੀ, ਆਹ ਫੜ ਜੱਦੀ ਮੈਂ ਆਹ ਮੇਰੀ ਲੱਤ ਆਹ ਚੱਕ ਦੇ, ਮੇਰੀ ਆਹ ਚੱਕ ਦੇ ਦਰਸ਼ਨ।
ਡੈਡੀ ਦੀਆਂ ਲੱਤਾਂ ਮੁਦਗਰ ਬਣੀਆਂ ਹੋਈਆਂ ਨੇ,
ਸੁੱਜੀਆਂ ਪਈਆਂ ਨੇ।
ਹਾਂ, ਬਾਹਲੀਆਂ ਮੋਟੀਆਂ ਹੋਈਆਂ ਪਈਆਂ ਨੇ।
ਫੁੱਲੀਆਂ ਪਈਆਂ
ਸੁੱਜੀਆਂ ਪਈਆਂ ਨੇ ਜਮਾਂ ਆਕੜੀਆਂ ਵੀ ਪਈਆਂ ਨੇ ਐਨ।
ਆਕੜ ਆਕੜੀਆਂ ਤਾਂ ਹੈਗੀਆਂ ਨੇ ਮੈਂ
ਆ ਪਰ
ਮੇ- ਮੇਰੇ ਕੈਪਰੀ ਵੀ ਸਵੇਰੇ ਪਾਈ ਆ ਆਟੋਮੈਟਿਕ।
ਮੈਂ ਤਾਂ
ਅੱਛਾ, ਜਦ ਜਦ ਮੈਂ ਕਹਿੰਦਾ ਰਾਤ ਨੂੰ ਹੱਥ ਲਾਇਆ,
ਆਟੋਮੈਟਿਕ ਦਾ ਮਤਲਬ
ਸਮਝਦੇ ਨੇ ਸਾਰੇ,
ਰਵੀ,
ਸਮਝ
ਪਤਾ ਹੀ ਆ ਸਾਰਿਆਂ ਨੂੰ।
ਜਦ ਮੈਂ ਹੱਥ ਲਾਇਆ, ਮੈਂ ਕਿਹਾ ਸਾਲਿਆਂ ਨੇ ਇਹਨਾਂ ਨੇ ਕੋਈ ਪੈੜ ਪੂੜ ਬੰਨਿਆ ਹੋਇਆ, ਲੱਤਾਂ ਮੋਟੀਆਂ ਹੋਈਆਂ ਹੋਈਆਂ ਸੀਗੀਆਂ ਕਹਿੰਦਾ।
ਅੱਛਾ, ਹਾਂ,
ਹਾਂ,
ਹਾਏ ਹਾਏ, ਉਹ ਪਤਾ ਕੀ ਆ, ਉਹ ਜਿਵੇਂ ਜਦੋਂ ਮੈਂ ਜਾੜ ਕਢਾਉਂਦੀ ਹੁੰਦੀ, ਉਹ ਟੀਕਾ ਲਾ ਦਿੰਦੇ ਨਾ, ਮੂੰਹ ਹਾਂ ਮੂੰਹ ਐ ਲੱਗ ਰਿਹਾ ਹੁੰਦਾ ਵੀ ਸੁੱਜਿਆ ਆ
ਉਹ ਲੱਗਦਾ ਨਹੀਂ ਹੁੰਦਾ ਵੀ ਗਿਰ ਗਿਆ, ਸੁੱਜ ਗਿਆ ਐਡਾ। ਮਨਪ੍ਰੀਤ ਵੀ ਕਹੀ ਜਾਂਦੀ ਸੀ ਮੈਨੂੰ ਉਦੋਂ ਸਮਾਣੇ ਲੈ ਕੇ, ਹਾਏ ਭੂਆ ਮੇਰਾ ਮੂੰਹ ਡਿੱਗਣੇ ਵਾਲਾ ਪਿਆ। ਮੈਂ ਕਿਹਾ ਕੁਛ ਨਹੀਂ ਡਿੱਗਦਾ ਤੇਰਾ, ਉੱਥੇ ਹੀ ਆ।
ਮੂੰਹ।
ਭਾਰਾ ਹੋ ਜਾਂਦਾ।
ਮੈਨੂੰ ਐ ਮੈਂ ਦੇਖਦੀ ਹੁੰਦੀ ਕਿ ਵੀ ਮੂੰਹ ਸੁੱਜ ਗਿਆ ਕਿਤੇ ਉਹਦੇ ਨਾਲ, ਉਹ ਆਪ ਨੂੰ ਬੰਦੇ ਨੂੰ ਫੀਲ ਬਹੁਤ ਹੋ ਰਿਹਾ ਹੁੰਦਾ।
ਬਹੁਤ ਵਧੀਆ ਸਿਸਟਮ ਆ ਖਾਣ ਪੀਣ ਦਾ।
ਨਹੀਂ, ਹਸਪੀਟਲ ਇੱਕ ਨੰਬਰ ਆ।
ਗੋਡਿਆਂ ਦੇ ਡਾਕਟਰ ਸਾਹਿਬ ਬਹੁਤ ਵਧੀਆ ਨੇ ਫੋਟੀ ਦੇ।
ਹੂੰ, ਤੁਹਾਨੂੰ ਰੂਮ ਟੂਰ ਵੀ ਦਿੰਦੇ ਆ, ਤਾਂ ਬਹੁਤ ਵਧੀਆ ਵਾ। ਤੇ ਅਨਫੋਰਚੂਨੇਟਲੀ ਜਿਹੜੇ ਗੋਡੇ ਜਦ ਚੇਂਜ ਹੁੰਦੇ ਆ, ਪੁਰਾਣੇ ਗੋਡਿਆਂ ਨੂੰ ਕੱਟ ਕੱਢਦੇ ਆ ਨਾ ਜਾਂ ਤੋੜਦੇ ਆ, ਕਰੈਕ ਨੀਚੇ ਕਰਦੇ ਹੋਣਗੇ, ਡਰਿੱਲਾਂ ਕਰਦੇ ਹੋਣਗੇ। ਨਹੀਂ, ਉਹ ਵੀ ਆਪਾਂ ਸੇਲ ਤੇ ਲਾ ਦੇਣੇ ਸੀ ਜੇ ਕਿਸੇ ਨੇ ਪੁਰਾਣੇ ਪੁਰਾਣੇ ਗੋਡੇ ਲੈਣੇ।
ਉਹ ਤਾਂ ਖਰਾਬ ਸੀਗੇ, ਆਪਦੇ ਹੀ ਰੱਖ ਲੈਂਦੇ, ਅਗਲੇ ਨੇ ਕਹਿਣਾ।
ਰਵੀ, ਉਹ ਕਟਰ ਚੱਲਦੇ ਜੀ, ਜਿਵੇਂ ਲੱਕੜੀ ਕੱਟਦੇ ਨੇ, ਟਾਇਲਟ ਕੱਟਦੇ ਨੇ ਤੇ ਥੌੜੀ ਚੱਲਦੇ ਦੀ ਖੜਕਾ ਸੁਣਦਾ।
ਐਨ ਆਵਾਜ਼ ਸੁਣਦੀ ਹੁੰਦੀ ਆ ਨਾ।
ਹਾਂ, ਥੱਲਿਓਂ ਸੁੰਨ ਹੁੰਦਾ ਬੰਦਾ, ਉੱਪਰੋਂ ਜਾਗਦਾ ਹੁੰਦਾ।
ਹੂੰ।
ਮੈਂ ਕਿ ਬੜੇ ਕੌਨਫੀਡੈਂਸ ਸੀ ਵੀ ਮੈਂ ਚੱਲੀ ਆ ਡੈਡੀ ਨਾਲ।
ਨਾ ਵੀ ਮੈਂ ਕਹਿੰਦੀ ਮੈਂ ਜਾਂਦੀ ਹਾਂ ਡੈਡੀ ਨਾਲ, ਆ ਕੇ ਡੈਡੀ ਤੋਂ ਪਹਿਲਾਂ ਟੂਹੀ ਦੁਖਣ ਵਾਲੀ ਦੇਖ ਕੇ ਡੈਡੀ ਨੂੰ।
ਇੰਨਾ ਕੁਝ ਹੋਈ ਜਾ ਰਿਹਾ, ਮੈਂ ਦੱਸ ਨਹੀਂ ਸਕਦੀ ਮੇਰਾ ਕੀ ਕੁਛ ਦੁਖ ਰਿਹਾ।
ਕੱਲ ਮੇਰਾ ਇੰਨਾ ਹੀ ਬੁਰਾ ਹਾਲ ਸੀ ਉਰੇ ਬੈਠੀ ਦਾ, ਇੱਕ ਤਾਂ ਸਾਢੇ ਤਿੰਨ ਘੰਟੇ ਹੋ ਗਏ ਹਨਾ, ਇੰਨੀ ਟੈਨਸ਼ਨ ਮੈਨੂੰ, ਉਧਰੋਂ ਨਾਸਿਰ ਅਲੀ ਵਿਚਾਰਾ ਫੋਨ
ਹੋ ਜਾਂਦਾ, ਮੈਨੂੰ ਵੀ ਹੋ ਜਾਂਦਾ।
ਮੈਨੂੰ ਤੇਰਾ ਫਿ ਮੈਨੂੰ ਮੇਰਾ ਫਿਕਰ ਨਹੀਂ ਸੀਗਾ, ਤੇਰਾ ਫਿਕਰ ਜ਼ਿਆਦਾ ਸੀਗਾ।
ਮੈਸੇਜ ਤੇ ਮੈਸੇਜ। ਮੇਰਾ ਤਾਂ ਬਈ ਫਿਕਰ ਸੀ, ਮੈਨੂੰ ਤਾਂ ਬਹੁਤ ਟੈਨਸ਼ਨ ਸੀ।
ਮੈਨੂੰ ਸਮਝ ਨਹੀਂ ਆ ਰਹੀ ਵੀ ਮੈਨੂੰ ਕੀ ਕੁਛ ਹੋਈ ਜਾ ਰਿਹਾ ਆ।
ਨਹੀਂ ਨਹੀਂ, ਪਤਾ ਕੀ ਹੈ, ਜਿਹਦੇ ਬਾਰੇ ਜਿੰਨਾ ਸੋਚਦੇ ਨਾ, ਜਿਹਨੂੰ ਨਾਰਮਲ ਸਮਝੋ, ਜਿਵੇਂ ਉਹ ਉਹ ਕਰਦੇ ਨੇ।
ਹਾਂ,
ਹੁਣ ਆਪਾਂ ਡੈਡੀ ਦੀ ਲੱਤ ਲਾਵਾਂਗੇ ਐਂ ਕਰਕੇ, ਉਹਨੇ ਆਉਣਾ
ਆਪਾਂ ਨੂੰ ਪਤਾ ਨਹੀਂ ਨਾ।
ਚੱਕ ਚੱਕ ਲੱਤਾਂ ਮਾਰਦੇ ਨੇ।
ਉਹਨਾਂ ਲਈ ਤਾਂ ਉਹਨਾਂ ਲਈ ਤਾਂ ਚੀਜ਼ਾਂ ਨੇ, ਉਹਨਾਂ ਨੇ ਤਾਂ ਐਕਸਪੈਰੀਮੈਂਟ ਕਰਨਾ।
ਹਾਂ, ਆਪਾਂ ਆਪਾਂ ਬੱਚਾ ਵੀ ਹਾਂ ਹਾਂ ਵੀ ਹਾਂ, ਠੀਕ ਹੈ।
ਨਹੀਂ, ਜੇ ਜਿਹੜੇ ਬੰਦੇ ਦਾ ਆਪਰੇਸ਼ਨ ਹੁੰਦਾ ਉਹਨੂੰ ਨਹੀਂ ਇੰਨੀ ਟੈਨਸ਼ਨ ਹੁੰਦੀ।
ਬਾਕੀ ਤਾਂ ਠੀਕ ਆ।
ਜਦੋਂ ਮੇਰਾ ਹੋਇਆ ਸੀ ਮੈਨੂੰ ਨਹੀਂ ਸੀ, ਮੈਂ ਚੁੱਪ ਕਰਕੇ ਵੜ ਗਈ ਅੰਦਰ, ਕੋਈ ਵੀ ਨਹੀਂ ਸੀਗਾ, ਮੈਂ ਤੇ ਤੇਰੇ ਡੈਡੀ ਸੀਗੇ ਬਸ।
ਹੈ ਰਵੀ, ਜਦ ਮੇਰਾ ਆਪਰੇਸ਼ਨ ਹੋਇਆ ਕਿ ਨਾ, ਇੱਕ ਮਿੰਟ ਰੁਕ ਜਾ, ਉੱਥੇ ਬਹੁਤ ਬੰਦੇ, ਉਹ ਹੱਸਣ ਬਹੁਤ, ਮੈਂ ਵੀ ਹੱਸਦਾ ਸੀਗਾ।
ਹਾਂਜੀ। ਹੂੰ। ਹਾਂਜੀ।
ਮੈਂ ਕਿਹਾ ਵੀ ਤੁਸੀਂ ਮੇਰੇ ਤੇ ਮੂੰਹ ਤੇ ਨਾ ਪਾਇਓ ਕੁਛ। ਕਹਿੰਦੇ ਕਿਉਂ? ਮੈਂ ਕਿਹਾ ਡਾਕਟਰ ਸਾਹਿਬ ਨਾਲ ਵੀ ਮੈਂ ਦੇਖਦਾ ਕਿਵੇਂ ਕਰਦਾ, ਮੇਰੀ ਹੈਲਪ ਮੈਂ ਕਰ ਦਿੰਦਾ। ਇੰਨੇ ਡਾਕਟਰ ਸੀਗੇ, ਉਹ ਜਿੰਨੀਆਂ ਬਿਮਾਰੀਆਂ ਨੇ ਉਨੇ ਡਾਕਟਰ ਖੜੇ ਸੀਗੇ, ਵੀ ਕਿਤੇ ਆਪਰੇਸ਼ਨ ਕਰਦੇ ਬੰਦਾ ਘਬਰਾ ਗਿਆ, ਉਹਨੂੰ ਉਹੀ ਟ੍ਰੀਟਮੈਂਟ ਦੇਣਾ,
ਹਾਂਜੀ। ਨਹੀਂ, ਹਾਂ ਹਾਂ, ਸਾਰੇ ਸਰਜਨ ਨਾਲ ਹੁੰਦੇ ਆ।
ਸਰਜਨ ਹੁੰਦੇ ਨੇ ਕੋਲ।
ਬੁਲਾਉਣਾ ਨਹੀਂ ਪੈਂਦਾ।
ਹੂੰ ਹੂੰ।
ਨਾਲੇ ਇਹ ਮੇਰੇ ਹਿਸਾਬ ਨਾਲ ਵਧੀਆ ਹਸਪੀਟਲ 'ਚ ਹੀ ਜ਼ਿਆਦਾ ਉਹ ਹੁੰਦਾ ਨਾ,
ਹਾਂ
ਨਹੀਂ, ਹਸਪੀਟਲ ਬਹੁਤ ਤੇ ਘੈਂਟ ਗੱਲ ਕੀ ਆ, ਅੱਜ ਹਸਪੀਟਲ ਦੀ ਗਿਆਰ੍ਹਵੀਂ ਐਨੀਵਰਸਰੀ ਆ।
ਫਰਕ ਹੁੰਦਾ ਨਾ।
ਹਾਂ
ਇਹਨਾਂ ਦੇ ਪਿੱਛੇ ਥੱਲੇ ਡੀਜੇ ਲਾਇਆ ਹੋਇਆ ਸੀ
ਡੀਜੇ ਚੱਲਦਾ।
ਹਾਂ
ਤੇ ਕੁੜੀਆਂ ਮੈਂ ਜਦ ਕੁੜੀਆਂ ਆਈਆਂ, ਅਸੀਂ ਲਿਫਟ 'ਚ ਉਤਰੇ, ਉਹ ਕੁੜੀਆਂ ਦੇ ਗਿੱਧੇ ਵਾਲੀ ਡਰੈਸ ਜਿਵੇਂ ਜਾਗੋ ਤੇ ਤਿਆਰ ਹੋਈ ਜਾਂਦੇ ਨੇ।
ਇਹਨਾਂ ਨੂੰ ਫਰਕ ਨਹੀਂ ਪੈ ਰਿਹਾ ਵੀ ਪੇਸ਼ੈਂਟ ਪਏ ਨੇ।
ਮੈਂ ਕਿਹਾ ਵੀ ਨਰਸਾਂ ਨੂੰ ਕੀ ਹੋ ਗਿਆ?
ਹਾਂ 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 ਹਾਂ।
ਉਹਨਾਂ ਨੇ ਪਰਫਾਰਮੈਂਸ ਦੇਣੀ ਆ।
ਮੈਂ ਕਹਿੰਦੀ ਸੀਗੀ ਹਸਪੀਟਲ 'ਚ ਮੈਂ ਰਹਿ ਲੈਂਦੀ ਹਾਂ, ਮੰਮੀ ਨੂੰ ਘਰੇ ਭੇਜਦੇ ਆ।
ਹੁਣ ਨਹੀਂ ਰਹਿੰਦੇ।
ਠੀਕ ਦਾ
ਇਹ ਤਾਂ ਡਰੀ ਗਈ ਜਾਂਦਾ
ਇਹ ਤਾਂ ਦੇਖ ਕੇ ਕੁਛ ਹੋ ਗਿਆ।
ਵੀ ਕਿੰਨੇ ਬੈੱਡ ਨੇ, ਕਿੰਨੇ ਉਹ
ਹਾਂ, ਉਹ ਵੈਸੇ ਰਹਿ ਸਕਦੇ ਆ, ਉਰੇ ਚਾਰ ਬੈੱਡ
ਮੰਮੀ ਕੋਲ ਕਿਵੇਂ ਰਹਿੰਦੀ?
ਉਹ ਮੰਮੀ ਦੇ ਤਾਂ ਕੁਛ ਹੈ ਹੀ ਨਹੀਂ ਸੀ, ਉਹ ਤਾਂ ਸੌਖੀ ਸੀਗੀ।
ਨੇ। ਮੰਮੀ ਦਾ ਬੈੱਡ, ਮੇਰਾ ਤੇ ਮਹਿਕ ਦਾ ਬੈੱਡ।
ਉਹ ਤਾਂ
ਨਹੀਂ,
ਉਹ ਭਾਈ ਫਿਰ ਫਰਕ ਹੁੰਦਾ ਆਪਣੀ ਮੰਮੀ ਦਾ ਤੇ ਸੱਸ ਸਹੁਰੇ ਦਾ, ਫਰਕ ਤਾਂ ਹੁੰਦਾ।
ਇੱਧਰ ਇੱਧਰ ਰਾਤ ਨੂੰ ਸਟਾਫ ਸੌ ਜਾਂਦਾ। ਹਾਂ।
ਉਹ ਉਹਨੇ ਤਾਂ ਕੋਈ ਉਹਦੇ ਉਹ ਤਾਂ ਕੁਛ ਹੈ ਹੀ ਨਹੀਂ ਸੀ, ਉਹ ਤਾਂ ਨਾਰਮਲ ਹੀ ਪਈ ਰਹੀ ਆ, ਉਹਨੇ ਤਾਂ ਕੁਛ ਵੀ ਨਹੀਂ।
ਚੱਲ ਬਸ, ਜਿਹੜਾ ਮੈਂ ਨਹੀਂ ਖਾਣਾ ਤੂੰ ਖਾ ਲਾ।
ਮੰਮੀ ਤਾਂ ਗੱਲਾਂ ਕਰੀ ਜਾ ਰਹੀ ਸੀ ਸੌਖੇ ਵਾਲੀ।
ਉਹ ਉਹ ਅਸਲ 'ਚ ਲੱਤਾਂ ਦੇਖ ਕੇ ਉਹ ਹੋ ਗਈਆਂ।
ਹੂੰ, ਲੱਤਾਂ ਉਹ ਤਾਂ ਹੋ ਗਈ, ਪੱਟੀਆਂ ਤਾਂ ਪਈਆਂ ਨੇ ਭਾਈ, ਇਹ ਕਹਿ ਤਾਂ ਦਿੰਦੇ ਆਪਾਂ।
ਪਰ ਨੇੜੇ ਤਾਂ ਮੈਂ ਮੰਮੀ ਦੇ ਵੀ ਨਹੀਂ ਹੋਈ ਸੀ, ਆਪਾਂ ਤਾਂ ਨਾਲ ਬੈੱਡ ਸੀ, ਜੋਮੈਟੋ ਆਰਡਰ ਕਰੀਦਾ ਸੀ, ਆਪਾਂ ਤਾਂ ਉੱਥੇ ਰਹੇ ਆ, ਉਹ ਉੱਥੇ ਤੱਕ ਤਾਂ ਉਹ ਆਪ ਹੀ ਦੇਖਦੇ ਸੀਗੇ।
ਪਾਣੀ ਪੀਣਾ? ਪਾਣੀ।
ਹੂੰ, ਬਾਕੀ ਤੂੰ ਖਾ ਲਾ।
ਰੋਟੀ ਡੈਡੀ ਕਹਿੰਦੇ ਬਸ ਫਿਰ ਜ਼ਿਆਦਾ ਨਹੀਂ ਖਾਣੀ, ਫਿਰ ਪ੍ਰੋਬਲਮ ਹੋ ਜਾਂਦੀ ਆ, ਕਿਉਂਕਿ ਪਏ ਰਹਿਣਾ, ਫਿਰ ਵਾਸ਼ਰੂਮ ਜਾਣਾ ਔਖਾ, ਉੱਠਣਾ ਤੁਰਨਾ
ਵਾਸ਼ਰੂਮ ਤਾਂ ਚੱਲ ਰਿਹਾ ਨਾਲ ਦੀ ਨਾਲ।
ਨਾ, ਟੋਇਲਟ ਦਾ ਵੀ ਜਿਵੇਂ ਔਖਾ ਹੋ ਜਾਂਦਾ।
ਲੜੀਏ ਝਗੜੀਏ ਗੱਲ ਵੱਖਰੀ ਆ, ਐਂ ਪਤਨੀ ਇਹੋ ਜਿਹੀ ਚਾਹੀਦੀ ਆ ਤੇਰੀ। ਜਦ ਮੰਮੀ ਗਈ, ਕੁੜੀਆਂ ਕਹਿੰਦੀ ਆਂਟੀ ਅੰਕਲ ਬਹੁਤ, ਹਾਂ, ਬਹੁਤ ਸਿਫਤ ਕਰਦਾ ਸੀਗਾ।
ਹਾਂ, ਕਹਿੰਦੇ ਅੰਕਲ ਤਾਂ ਬਰਾਕਿਆ ਪਿਆ ਆਂਟੀ ਤੁਹਾਨੂੰ।
ਉਹ ਕਹਿੰਦੇ ਆਂਟੀ ਆ ਗਿਆ, ਮੈਂ ਕਿਹਾ ਮੈਨੂੰ ਦਿਖਾਇਓ ਕਿਵੇਂ ਆਂਟੀ ਮੈਨੂੰ ਜਿਹੜਾ
ਇਹ ਟੇਬਲ ਟੇਢਾ ਨਹੀਂ ਲੱਗ ਰਿਹਾ ਉੱਪਰ?
ਇਹ ਐਂ ਬਣਾਏ ਹੋਏ ਨੇ ਇਹਨਾਂ ਨੇ।
ਸ਼ੇਪ ਐ ਹੋਣੀ ਆ ਨਾ ਬੈੱਡ ਤੇ ਜਾਣ ਨੂੰ।
ਇੱਕ ਇੱਕ ਵੀ ਨੁਕਸ ਨਹੀਂ ਹੈ।
ਬਾਕੀ ਸਾਰੇ ਟੈਸਟ ਪਾਸ ਹੋ ਗਏ।
ਤਾਂ ਤੁਹਾਡੀ ਮਾਂ ਕਹਿੰਦੀ ਰਹਿੰਦੀ ਹੈ, ਤੁਸੀਂ ਬਹੁਤ ਜ਼ਿਆਦਾ ਖਾਂਦੇ ਹੋ, ਬਹੁਤ ਬਿਮਾਰੀਆਂ ਨੇ, ਉਹ ਲੱਗ ਜੂ, ਉਹ ਲੱਗ ਜੂ। ਕੋਈ ਨਹੀਂ, ਨੱਬੇ ਕਿਲੋ ਵਜਨ ਆ, ਇੱਕ ਵੀ ਹਰਾਮ ਹੋ ਗਏ।
ਵਜਨ ਥੋੜ੍ਹਾ ਜਿਹਾ ਹੋਰ ਘੱਟ ਜਾਣਾ ਹੁਣ ਤੁਹਾਡਾ।
ਹੁਣ ਘਟ ਜਾਣਾ।
ਹਾਂ,
ਆਹ ਜਿਹੜੇ ਗੋਡੇ ਸੋਜੇ ਹੋਏ ਸੀਗੇ, ਅੱਧਾ ਕਿਲੋ ਤਾਂ ਹੁਣ ਉਹਦੇ ਘਟ ਜਾਣਾ।
ਨਾਲੇ ਅਸਲੀ ਗੋਡੇ ਨਿਕਲ ਗਏ, ਨਕਲੀ ਹਲਕੇ ਪਾਏ ਹੋਏ ਨੇ।
ਹੂੰ
ਮੈਂ ਪਤਾ ਡੈਡੀ ਦਾ ਐਡਾ ਹੋਇਆ ਪਿਆ ਸੀ, ਇੱਥੇ ਐਕਸਰਾ ਪਿਆ ਦੇਖਿਓ।
ਮੈਂ
ਹੂੰ।
ਆਹ ਦੇਖੋ ਵਾਦੀ ਜੇ ਚੱਲਦਾ।
ਮੈਨੂੰ ਚੱਕਰ ਆਉਣ ਲੱਗ ਗਏ।
ਮੰਮੀ ਨੇ ਵੀ ਚਲੋ ਇਹ 'ਚ ਹੀ ਰੋਟੀ ਖਾ ਲੈਣੀ ਆ। ਰੋਟੀ ਤਾਂ ਖਾਧੀ ਨਹੀਂ ਡੈਡੀ ਨੇ, ਸਬਜ਼ੀ ਵੀ ਆ। ਉਹ ਵਧੀਆ ਦਿੰਦੇ ਨੇ ਹਨਾ ਵੀ ਫੂਡ ਤਾਂ ਬਹੁਤ ਵਧੀਆ ਦਿੰਦੇ ਨੇ।
ਵਧੀਆ ਬਹੁਤ ਸੋਹਣੀ ਆ।
ਹੂੰ, ਫੂਡ ਬਹੁਤ ਵਧੀਆ।
ਉਹ ਵੀ ਹਸਪੀਟਲ ਦੀ ਕਲੀਨਿੰਗ ਕਲੂਨਿੰਗ ਇੱਕ ਸਾਰਾ ਕੁਝ ਬਹੁਤ ਵਧੀਆ।
ਪੁੱਤ, ਪਲੇਟ ਬਹੁਤ ਵਧੀਆ, ਉੱਪਰ ਨੂੰ ਢੱਕ ਕੇ ਹੈਂ, ਰੋਟੀ ਦੇ ਫੇਰ ਢੱਕ ਕੇ, ਚਮਚਾ ਵੀ ਢੱਕ ਕੇ।
ਹੂੰ ਹੂੰ ਬੈੱਡ ਬੁੱਡ ਜਿਹੜੇ ਸਾਈਡ ਤੇ ਆ, ਜਿਵੇਂ ਸੋਫਾ ਵਾ, ਆਹ ਦੇਖੋ ਹਾਈ
ਹਾਂ,
ਇੱਕ ਨੂੰ ਡੀਜੇ ਨਾਲ, ਇੱਕ ਨੂੰ ਦਿੱਤਾ ਹੋਇਆ ਸੌਣ ਵਾਸਤੇ।
ਕੁਆਲਿਟੀ, ਹਾਈ ਕੁਆਲਿਟੀ ਆ ਸਾਰਾ ਕੁਝ
ਜੇ ਮੇਰੀ ਮੇਰੀ ਐਜੂਕੇਸ਼ਨ ਡਾਊਨ ਆ ਤਾਂ ਮੈਂ ਤੇਰੀ ਮੰਮੀ ਨੂੰ ਸਟੈਂਡਰਡ ਵਧੀਆ ਚ ਲੈ ਕੇ ਆਉਣਾ।
ਹਸਪੀਟਲ। ਦੇਖ ਲਓ ਵੀ ਆਰਮੀ ਦੇ ਫਾਇਦੇ ਕਿੰਨੇ ਹੁੰਦੇ ਨੇ।
ਹਾਂ ਹਾਂ ਰਵੀ, ਅਸੀਂ ਅੱਸੀ ਅਠਾਨਵੇਂ ਬੰਦੇ ਭਰਤੀ ਹੋਏ ਸੀਗੇ
ਚੜ੍ਹਾਈ ਆ। ਹਾਂਜੀ ਹਾਂਜੀ
ਲੁਧਿਆਣੇ, ਜਿਹੜੇ ਮੋਨਪੁਰ ਵਾਲਾ ਜੱਗਾ, ਉਹ ਚੌਵੀ ਸਾਲ ਕਰਕੇ ਆਇਆ, ਮੈਂ ਅਠਾਰਾਂ ਸਾਲ ਆ ਕਰਕੇ ਆਇਆ।
ਹਾਂਜੀ।
ਛਿਆਨਵੇਂ ਲੋਕ ਵਿਚਾਲੇ ਛੱਡ ਗਿਆ।
ਦੇਖ ਲਓ ਐਨੀ ਔਖੀ ਹੁੰਦੀ ਆ।
ਹਾਂ, ਇੰਨੀ ਔਖੀ ਨੌਕਰੀ ਆ। ਫਿਰ ਰਿਸ਼ਤਾ ਕਰਨਾ, ਅਗਲਾ ਕਹਿੰਦਾ ਫੌਜੀ ਨੂੰ ਕੁੜੀ ਨਾ ਦਿਓ।
ਹੂੰ ਦੇਖੋ ਇੱਧਰ ਨਾਲ ਫੌਜਾਂ ਨੂੰ ਵੀ ਮਿਲਦਾ ਫਾਇਦਾ।
ਹਾਂ
ਸਾਡੇ ਪਿੰਡ ਚੌਕੀਦਾਰ ਸੀਗਾ ਸਾਡਾ ਤਾਇਆ, ਉਹ ਸ- ਹੁਣ ਜੀਜਾ ਵੀ ਫੌਜੀ ਸੀ, ਇਹ ਵੀ ਫੌਜੀ ਸੀਗੇ। ਕਹਿੰਦਾ ਉਧਰਲੀ ਹਰਿਆਣਵੀ ਬੋਲੀ, ਕੇ ਫਾਇਦਾ, ਕਹਿੰਦਾ ਫੌਜੀਆਂ ਨੂੰ ਛੋਰੀਆਂ ਵਿਆਹ ਕਾ, ਨਾ ਉਹ ਰੰਡੀਆਂ ਨਾ ਉਹ ਸੁਹਾਗਣਾ, ਉਰੀ ਫਿਰੀ ਜਾ।
ਹਮ।
ਮੰਮੀ ਕਹਿਣਾ ਬੋਲਣ ਉਹ ਤਾਂ ਜਗ੍ਹਾ ਇੰਨੀ ਆ ਉਰੇ ਦੋ ਜਵਾਕ ਵੀ ਸੌਂ ਸਕਦੇ ਵਿੰਡੋ 'ਚ,
ਆਰਾਮ ਨਾਲ,
ਹਾਂ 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 ਹਾਂ।
ਬਹੁਤ ਜਗ੍ਹਾ।
ਨਾ ਕੋਈ ਪਿੱਛੇ ਸਾਂਭਣਾ ਨਾ ਕੋਈ ਫੈਮਿਲੀ ਨੂੰ।
ਤੇ ਇੱਧਰ ਵੀ ਸੇਮ ਸੈਟਅਪ ਆ, ਮਤਲਬ ਇਹ ਚਾਰ ਉਹਨਾਂ ਲਈ ਆ, ਦੋ ਇੱਧਰ ਦੋ ਇੱਧਰ, ਸੋਫੇ ਹੋ ਗਏ, ਸਾਰਾ ਹੋ ਗਿਆ।
ਇਹ ਡੀਜੇ ਵਾਲੀ ਨਾਲ।
ਇੱਕ ਵਾਸ਼ਰੂਮ ਇੱਧਰਲੀ ਸਾਈਡ ਤੇ ਬਹੁਤ ਵਧੀਆ, ਇੱਕ ਉੱਧਰਲੀ ਸਾਈਡ ਤੇ ਆ।
ਸਾਢੇ ਪੰਜ ਪ- ਗਰਮ ਪਾਣੀ ਆ ਜਾਣਾ।
ਅੱਛਾ ਜੀ।
ਹੁਣ ਜਿਹਨੇ ਨਹਾਉਣਾ ਨਹਾਓ, ਮੈਂ ਵੀ ਉੱਦਾਂ ਨਹਾ ਲਿਆ, ਤੇਰੀ ਮੰਮੀ ਵੀ ਨਹਾ
ਹੁਣ ਡੈਡੀ ਨੂੰ ਵੀ ਸਵੇਰੇ ਨਹਾ ਤਾ ਤਾਂ ਮੈਂ ਨਹਾ ਲਓ ਫਿਰ
ਹੁਣ
ਹਾਂ,
ਔਖਾ।
ਹੁਣ ਤਾਂ ਫਿਰ ਕਈ ਦਿਨ ਨਹਾ ਨਹੀਂ ਹੋਣਾ।
ਤੇ ਅਸੀਂ ਵੀ ਪਾਰਕਿੰਗ ਦੇ ਵਿੱਚ ਗੱਡੀ ਲੈ ਕੇ ਆਏ ਸੀ ਪਹਿਲਾਂ, ਪਰ ਉਰੇ ਬਹੁਤ ਜ਼ਿਆਦਾ ਭਰੀ ਪਈ ਸੀ ਪਾਰਕਿੰਗ, ਮੈਨੂੰ ਲੱਗਦਾ ਫੰਕਸ਼ਨ ਕਰਕੇ ਵੀ ਜ਼ਿਆਦਾ ਭਰੀ ਹੋਣੀ ਆ।
ਇਹ ਵੀ ਹੋ ਸਕਦਾ ਫੰਕਸ਼ਨ ਕਰਕੇ ਵੀ।
ਤੇ ਅਸੀਂ ਫਿਰ ਇਸ ਲਈ ਭੂਆ ਜੀ ਦੇ ਘਰੇ ਲਾਇਆ ਤੇ ਉੱਥੋਂ ਆਟੋ ਕਰਕੇ ਆ ਗਏ ਸੀਗੇ।
ਹਾਂ, ਰੋਟੀਆਂ।
ਵਧੀਆ ਰੋਟੀਆਂ ਨੇ ਯਾਰ, ਛੋਟੀਆਂ ਛੋਟੀਆਂ।
ਤਿੰਨ ਰੋਟੀਆਂ।
ਅੱਜ ਸਵੇਰੇ ਪਤਾ ਕੀ ਸੀਗਾ?
ਹਾਂਜੀ।
ਦਹੀਂ, ਆਲੂ ਵਾਲੇ ਪਰੌਂਠੇ,
ਦੋ ਜਣੇ ਦੀ ਆਰਾਮ ਨਾਲ ਹੁੰਦੀ ਆ, ਆਰਾਮ ਨਾਲ ਖਾ ਲੈਂਦਾ।
ਹਾਂ, ਦੋ ਜਣੇ ਦੀ ਰੋਟੀ ਹੈਗੀ ਆ।
ਦੋ ਪਰੌਂਠੇ, ਦਹੀਂ, ਨਾਲ ਨੂੰ ਦੁੱਧ।
ਇਹ ਉਹਨਾਂ ਨੇ ਤਾਂ ਮਰੀਜ਼ ਦੇ ਹਿਸਾਬ ਨਾਲ ਰੋਟੀਆਂ ਭੇਜੀਆਂ।
ਅੱਛਾ ਜੀ।
ਹਾਂ।
ਨਹੀਂ, ਵਧੀਆ ਵਧੀਆ, ਚਲੋ ਠੀਕ ਆ।
ਬਸ ਕਸਟਰਡ ਚ ਕਸਟਰਡ ਚ ਫਰੂਟਸ ਨਹੀਂ ਪਾਏ।
ਉਹ ਤਾਂ ਨਹੀਂ ਕੌਣ।
ਵੈਸੇ ਸਾਨੂੰ ਕਿਹਾ ਡੈਡੀ ਲਈ ਫਲਾਵਰ ਲੈ ਕੇ ਚੱਲਦੇ ਆ ਨਾਲ, ਤੇ ਸਿੰਘ ਸਾਹਿਬ ਕਹਿੰਦੇ ਡੈਡੀ ਨੇ ਕਹਿਣਾ ਕਾਹਤੋਂ ਪੈਸੇ ਲੱਗ ਗਏ।
ਮੈਂ ਕਿਹਾ ਮੈਂ ਕਿਹਾ ਜਿਹੜੇ ਘਰੇ ਪਏ ਨੇ ਆਪਾਂ ਗਮਲਾ ਹੀ ਲੈ ਚੱਲਦੇ ਆ, ਉਹੀ ਮੁੜ ਕੇ ਮੁੜ ਕੇ ਲੈ ਆਵਾਂਗੇ ਉਹਦੇ।
ਮੈਂ ਕਿਹਾ ਉਹ ਸੀ ਸੀਰੀਅਲ ਚ ਲੈ ਕੇ ਜਾਂਦੇ ਹੁੰਦੇ।
ਸਵੇਰੇ ਮੈਂ ਉਤਰਦੀ ਆਉਂਦੀ ਸੀ ਕਿ ਭੂਆ ਦਾ ਗਮਲਾ ਬਚ ਗਿਆ, ਰੁੜ ਗਿਆ, ਮੈਂ ਪੈਰ ਲਾ ਕੇ ਖੜਾਇਆ।
ਫਿਰ
ਹਾਂਜੀ।
ਉਰੇ ਜੇ ਜਿਹੜਾ ਵੀ ਫੌਜੀ ਆਦਮੀ ਆਉਂਦਾ, ਉਹਨੂੰ ਕੁਛ ਲਿਆਉਣ ਦੀ ਜ਼ਰੂਰਤ ਨਹੀਂ। ਤੌਲੀਆ ਵੀ ਦਿੰਦੇ ਨੇ, ਕੋਲਗੇਟ ਵੀ ਦਿੰਦੇ ਨੇ, ਬੁਰਸ਼ ਵੀ ਦਿੰਦੇ ਨੇ।
ਨਹੀਂ, ਚਾਹੇ ਤੁਹਾਡੀ ਫੌਜੀ ਦੂਜਾ ਵੀ ਆਵੇ, ਚਾਹੇ ਉਹ ਤੇ ਪੈਸੇ ਲੈਣਗੇ।
ਦੂਜੇ ਦਾ ਤਾਂ ਮੈਨੂੰ ਪਤਾ ਨਹੀਂ ਹੋਊਗਾ, ਜਾਣੀ ਫੌਜੀ ਆਦਮੀ ਵਾਸਤੇ ਦੱਸਦਾ ਨਾ, ਚੱਪਲ ਕੋਈ ਚੀਜ਼ ਨਹੀਂ ਲੈ ਕੇ ਆਉਣੀ ਚਾਹੀਦੀ।
ਹੂੰ।
ਇਹਦੇ ਵਿੱਚ ਪੂਰਾ ਕੁਛ ਹੀ ਆ ਨਾ।
ਨਹੀਂ, ਜਿਹੜੇ ਹੁਣ ਹਸਪੀਟਲ ਨੇ ਪੈਸੇ ਲੈਂਦੇ ਨੇ, ਉਹ ਸਰਵਿਸ ਵੀ ਪੂਰੀ ਦਿੰਦੇ ਨੇ।
ਉਹਦੀ ਸਰਵਿਸ ਪੂਰੀ ਹੈ।
ਨਹੀਂ, ਜਿਵੇਂ ਹੁਣ ਆਪਾਂ ਆ ਗਏ, ਅਸੀਂ ਆ ਗਏ, ਟੈਕਨੀਕਲੀ ਜੇ ਉਰੇ ਇੱਕ ਮਰੀਜ਼ ਵੀ ਹੋਰ ਹੁੰਦਾ, ਸਾਡਾ ਆਉਣਾ ਬਣਦਾ ਨਹੀਂ ਸੀਗਾ, ਕਿਉਂਕਿ ਉਹਨੂੰ ਉਹ ਕਿੰਨਾ ਡਿਸਟਰਬ ਹੋਣਾ ਸੀ।
ਹਾਂ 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 ਇਨਫੈਕਸ਼ਨ ਹੋਣ ਦਾ ਡਰ ਆ ਬਈ ਜੇ ਖਬਰ
ਹਾਂ, ਹੁਣ ਖਾਲੀ ਪਿਆ ਸੀ, ਚਲੋ ਆਪਾਂ ਤਿੰਨ ਚਾਰ ਜਣੇ।
ਆਹ ਕੀ ਆ?
ਲੈਣੀ ਆ ਬੰਦਾ ਘਰੇ ਆ ਜਾਵੇ।
ਖਾਲੀ ਹੋਈ ਆ ਤਾਂ।
ਜਿਹਦੇ ਗੋਡੇ ਕੱਢੇ ਹੋਣਗੇ ਉਹ ਆ,
ਇਹ ਗੋਡਿਆਂ ਦੇ ਜਿਹਦੇ ਚ ਗੋਡੇ ਆ, ਡੱਬ ਨਕਲੀ ਗੋਡੇ ਆਏ ਹੋਣੇ ਜਿਹਦੇ ਚ, ਉਹ
ਉਹ ਆ।
ਹੂੰ
ਹੋਣੇ ਆ।
ਖਾਣਾ ਸਾਰਿਆਂ ਨੂੰ ਹੀ ਉਰੇ ਅੰਦਰ ਹੀ ਦਿੰਦੇ ਨੇ, ਉਹ ਫਿਰ ਪੇਮੈਂਟ ਵਿੱਚ ਲਾ ਦਿੰਦੇ ਨੇ।
ਹਾਂ ਹਾਂ, ਨਹੀਂ ਇਹ ਫਿਰ ਸਾਰਾ ਕੁਝ ਦਿੰਦੇ। ਹਾਂ।
ਜਦੋਂ ਮਾਸੜ ਜੀ ਨੇ ਆਪਰੇਸ਼ਨ ਕਰਾਇਆ ਸੀ ਸੀਟ ਭੈਣ ਉਹਨਾਂ ਦੇ ਡੈਡੀ ਨੇ, ਉਹ ਭੈਣ ਕਹਿੰਦੀ ਉੱਥੋਂ ਹੀ ਖਾਣਾ ਮਿਲਦਾ ਸੀ ਉਹਨਾਂ ਨੂੰ ਵੀ।
ਦਿੰਦੇ ਨੇ ਵੈਸੇ।
ਨਹੀਂ, ਹਾਂ, ਇਹਨਾਂ ਦੀ ਪਾਲਿਸੀ ਠੀਕ ਆ ਵੀ ਆਉਣਾ ਨਹੀਂ ਚਾਹੀਦਾ। ਆਪਾਂ ਵੀ ਜਿਵੇਂ ਹੁਣ ਆ ਕੇ ਗੱਲਾਂ ਹੀ ਮਾਰ ਰਹੇ ਹਾਂ, ਆਪਾਂ ਵੀ ਕੁਝ ਕਰਤਾ ਰਹੇ ਨਹੀਂ।
ਹਾਂ,
ਆਪਾਂ ਤੰਗ ਹੀ ਕਰਿਆ।
ਕਈ ਵਾਰ ਕਿਸੇ ਦਾ ਸੀਰੀਅਸ ਹੁੰਦਾ ਉਹ ਬੰਦਾ ਇਨਫੈਕਸ਼ਨ।
ਮਤਲਬ ਇਹ ਤਾਂ ਚਲ ਗੋਡਿਆਂ ਦਾ, ਜਿਵੇਂ ਬੰਦੇ ਦਾ ਢਿੱਡ ਦਾ ਜਾਂ ਕੋਈ ਹੋਰ ਆ, ਫਿਰ ਬੰਦਾ ਬੋਲਦਾ ਆ ਧੱਕੇ ਨਾਲ, ਔਖਾ ਹੀ ਹੁੰਦਾ।
ਹਾਂ, ਇਹ 'ਚ ਵੀ ਔਖਾ ਹੀ ਆ ਬੋਲਣ ਦਾ, ਤਾਂ ਫਿਰ ਵੀ ਫਰਕ ਪੈਂਦਾ
ਔਖਾ ਹੁੰਦਾ ਬਹੁਤ।
ਮਤਲਬ ਇਹ ਤਾਂ ਚੱਲ ਫਿਰ ਵੀ ਆਇਆ ਵੀ ਥੋੜਾ ਵੀ
ਜੀ।
ਮੈਨੂੰ ਪਤਾ ਜਦੋਂ ਮੇਰਾ ਹੋਇਆ ਸੀਗਾ, ਰਵੀ ਹੋਣੀ ਵਿਚਾਰੇ ਮੈਨੂੰ ਸਵੇਰੇ ਸਵੇਰੇ ਸਕੂਲ ਦੀ ਡਰੈਸ ਪਾਈ ਹੀ ਮਿਲਣ ਆਏ।
ਫੀਲ ਨਹੀਂ ਹੋ ਰਿਹਾ, ਖਿੱਚ ਨਹੀਂ ਨਾ ਪੈ ਰਹੀ ਢਿੱਡ ਨੂੰ ਉਵੇਂ।
ਉਹ ਜੇ ਸਹੁਰਾ ਨਹੀਂ ਬੋਲਦਾ, ਫਿਰ ਨੂੰਹ ਲਾ ਕੇ ਮੁੰਡੇ ਨਾਲ ਲੜੂ ਵੀ ਤੇਰਾ ਪਿਓ ਨਹੀਂ ਬੋਲਿਆ ਮੇਰੇ ਨਾਲ।
ਮਨੀ ਮੈਨੂੰ ਕਹਿੰਦਾ
ਮੈਂ ਖਬਰ ਲੈਣ ਗਈ ਸੀ।
ਮੈਂ ਖਬਰ ਲੈਣ ਗਈ ਸੀ।
ਨਾ ਪਤਾ ਨਹੀਂ ਕਿੱਧਰੋਂ ਫਸ ਗਿਆ।
ਟੋਪੀ ਲੈਣ ਦੇ ਵਾਲੀਆਂ ਦਿੱਤੀ ਪਿੰਕ ਕਲਰ ਦੀ।
ਟੋਪੀ ਠੰਡ ਲੱਗਦੀ ਹੈ ਸਿਰ ਨੂੰ ਕਹਿੰਦੇ।
ਡੈਡੀ ਕੋਲ ਇੱਕੋ ਹੀ ਆ, ਉਹੀ ਲੈ ਲੈਂਦੇ ਨੇ ਘਰੇ ਵੀ।
ਇਹ ਵੀ ਉਹਦੀ ਆ ਜਿੰਨੀ ਦੀ।
ਹਾਂ, ਉਹਨਾਂ ਭੂਆ ਹੁਣੀ ਕੋਈ ਲਿਆਏ ਸੀ,
ਭੂਆ ਨੇ ਭੇਜੀ ਸੀ।
ਪਰ ਇਹ ਐਵੇਂ ਆ ਵੀ ਉਹ ਉਵੇਂ ਜੋ ਉੱਪਰ ਜਿਹਨੂੰ
ਬਹੁਤ ਪੁਰਾਣੀ ਆ।
ਬਹੁਤ ਚਿਰ ਦੀ, ਜਦ ਜਿੰਨੀ ਆਈ ਸੀ ਉਦੋਂ ਦੀ ਆਈ ਹੋਈ ਆ।
ਨਹੀਂ ਉੱਠਦੀ ਹੈਗੀ।
ਹੂੰ।
ਇਹ ਸਹੀ ਜੀ ਆ, ਸਿਰ ਜੇ ਨਾਲ ਲੱਗਦੀ ਆ।
ਸੱਚ ਉੱਥੋਂ ਭੈਣ ਦਾ ਫੋਨ ਆਇਆ ਸੀ ਛੋਟੀ ਦਾ।
ਦਿਖਾ ਦੇ ਤੁਹਾਨੂੰ ਬਸ ਆਹ
ਦੋਏ ਚੱਕ ਦੇ, ਦੋਏ ਕਰਦੇ, ਦੋਏ ਦੋਏ ਹੋਰ ਕਰ।
ਥੋੜੀ ਜਿਹੀ ਚੱਕ ਲਾ ਪਰਲੇ ਪਾਸੇ।
ਸਾਰੇ ਦੇਖੋ ਕਿੱਡਾ ਬੜਾ ਕੱਟ ਲੱਗਿਆ ਹੋਇਆ ਵਾ, ਕਿੰਨੀਆਂ ਮੋਟੀਆਂ ਹੋਈਆਂ ਪਈਆਂ ਲੱਤਾਂ।
ਆਹ ਖਾਇਆ।
ਨਵੀਂ ਡ੍ਰਿਪ ਲੱਗ ਗਈ ਡੈਡੀ ਦੇ, ਬੀਪੀ ਵੀ ਚੈੱਕ ਕਰ ਲਿਆ। ਆਪਾਂ ਚੱਲਦੇ ਹਾਂ, ਮੰਮੀ ਨੂੰ ਆ ਗਿਆ ਫੋਨ।
ਕਿਉਂਕਿ ਮੈਂ ਕਿਹਾ ਡੈਡੀ ਨੂੰ ਆਸਰਾ ਘੱਟ, ਸਿਰ ਦੁਖਣ ਵੱਧ ਲਾ ਦੇਣਾ ਆਪਾਂ।
ਹਾਂ ਨਹੀਂ, ਰੈਸਟ ਚਾਹੀਦੀ ਹੈ, ਪ੍ਰੋਪਰ ਰੈਸਟ ਚਾਹੀਦੀ ਹੈ। ਕੱਲ੍ਹ ਨੂੰ ਆਵਾਂਗੇ ਹੁਣ।
ਕਿਉਂਕਿ ਇਹਦੇ ਨਾਲ ਨਾ ਉਹ ਵੀ ਹੁੰਦਾ, ਜਿਹੜੀਆਂ ਇਹਦੇ ਨਾਲ ਸੁੰਨ ਜੀ ਵੀ ਬੰਦੇ ਨੂੰ ਚੜ੍ਹਦੀ ਹੋਈ ਆ।
ਉਹ ਕਹਿੰਦੇ ਨੇ ਘੱਟ ਬੋਲੋ ਫਿਰ।
ਹਾਂ, ਮੈਂ ਤਾਂ ਆਪ ਕਹਿੰਦੀ ਆ ਵੀ ਸੁੱਤੇ ਰਹੋ
ਹੂੰ, ਘੱਟ ਬੋਲੋ ਨਾ, ਕੁਛ ਵੀ ਘੱਟ ਕਰੋ ਐਕਟੀਵਿਟੀ।
ਆਹ ਬੈੱਡ ਥੱਲੇ ਕਰ ਯਾਰ ਉਹ ਵੀ
ਆਪਦਾ।
ਕਰ ਦੇਣ, ਮੰਮੀ ਨੂੰ ਕਰ ਲੈਣ ਦੋ, ਮੰਮੀ ਨੂੰ ਕਰ ਲੈਣ ਦੇ।
ਕਿਉਂਕਿ ਖਾਧਾ ਵੀ ਨਹੀਂ ਜਾਂਦਾ।
ਸਹੀ ਵਾਲਾ ਬਟਨ ਦੱਬੀ।
ਮੈਂ ਦੇਖਦਾ ਮਾੜਾ ਜਿਹਾ
ਕਰਦੇ ਬਸ ਹੌਲੀ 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 ਕਰੀ ਚੱਲ।
ਮਾੜਾ ਜਿਹਾ ਮੈਂ ਵੀ।
ਕਰਦੇ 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 ਹੂੰ, ਹੋਰ ਕਰ ਬਸ।
ਬਸ।
ਇੰਨਾ ਕੁ ਤਾਂ ਉੱਚਾ ਰੱਖ ਲਓ, ਜੇ ਲੋੜ ਪਈ ਫਿਰ ਕਰ ਹਾਂ, ਉਸ ਹਿਸਾਬ ਨਾਲ।
ਉਹ ਲੋੜ ਪਈ ਉਸ ਹਿਸਾਬ ਨਾਲ ਕਰ ਲਿਓ। ਬਾਕੀ ਉਹਨੂੰ ਪੁੱਛ ਲਿਓ ਇੱਕ ਵਾਰ ਬੁਲਾ ਕੇ ਕੁੜੀ ਨੂੰ।
ਮੈਂ ਡੈਡੀ ਪਤਾ ਹੀ ਲੱਗਦਾ ਵੀ ਵਾਸ਼ਰੂਮ ਆਈ ਜਾਂਦਾ ਨਾ।
ਹੂੰ।
ਪਤਾ ਨਹੀਂ ਲੱਗਦਾ ਹੁੰਦਾ?
ਨਾ, ਥੈਲੀ ਤੋਂ ਹੀ ਪਤਾ ਲੱਗਣਾ, ਆਪ ਨੂੰ ਤਾਂ ਜਮੇ ਨਹੀਂ ਪਤਾ ਲੱਗਦਾ ਹੁੰਦਾ।
ਅੱਛਾ, ਮੈਨੂੰ ਲੱਗਦਾ ਕਿਤੇ ਪਤਾ ਲੱਗਦਾ।
ਜਮੇ ਨਾ, ਜਮੇ ਨਹੀਂ ਪਤਾ ਲੱਗਣਾ ਤੁਹਾਨੂੰ।
ਮੈਂ ਸੋਚਦਾ ਹੁੰਦਾ ਸੀ ਵੀ ਕਰਨਾ ਬੜਾ ਅਜੀਬ ਲੱਗਦਾ।
ਨਹੀਂ, ਇਹ ਤਾਂ ਹੀ ਲਾਉਂਦੇ ਨੇ ਇਹ, ਜਦੋਂ ਬੰਦੇ
ਨਾ, ਜਮੇ ਨਹੀਂ ਪਤਾ ਲੱਗਦਾ।
ਹੱਦ ਹੈ ਯਾਰ।
ਨੂੰ ਪਤਾ ਹੀ ਨਹੀਂ ਲੱਗਦਾ, ਇਹ ਉਸੇ ਲਈ ਹੁੰਦਾ।
ਹੂੰ, ਜਮੇ ਨਹੀਂ ਪਤਾ।
ਸਾਇੰਸ ਐਂਡ ਟੈਕਨੋਲੋਜੀ। ਚੱਲ ਚੱਲੀਏ ਆਪਾਂ
ਇਹ ਤਾਂ ਸੁੰਨ ਟਾਈਮ ਤੇ ਲੱਗ ਜਾਂਦੀ ਆ।
ਇਹ ਬਾਹਲੀ ਖਤਰਨਾਕ ਚੀਜ਼ ਹੈ,
ਥੱਲੇ ਨਾ। ਇਹ
ਜੇ ਦੂਜੀ ਤਰ੍ਹਾਂ ਨਹੀਂ, ਜੇ ਦੂ ਸੁੰਨ ਤੋਂ ਬਿਨਾਂ ਲਾਉਣੀ ਪਵੇ, ਚੀਕਾਂ ਕਢਾ ਦਿੰਦੀ।
ਮੈਨੂੰ ਸਭ ਤੋਂ ਵੱਧ ਡਰ ਇਹਦੇ ਤੋਂ ਲੱਗਦਾ।
ਇਹ ਪਾਰਟੀ, ਇਹਦੀ ਪਾਰਟੀ ਇੰਜੋਏ ਕਰੀ ਥੱਲੇ।
ਮੈਂ ਉਹੀ ਦੱਸਦੀ ਆ, ਮੇਰੇ ਦਾਦੀ ਜੀ ਦੇ ਟਾਈਮ ਮੈਂ ਦੇਖਿਆ ਹੋਇਆ ਬਹੁਤ।
ਚਲੋ ਬਸ ਬਸ ਬਸ।
ਅਸੀਂ ਹਸਪੀਟਲ ਹੋਏ ਆਏ ਸੀ ਤੇ ਭੂਆ ਜੀ ਦੇ ਘਰੇ ਚਲ ਗਏ ਸੀ, ਕਿਉਂਕਿ ਗੱਡੀ ਅਸੀਂ ਉੱਧਰ ਲਾਈ ਸੀਗੀ। ਅਸੀਂ ਆਟੋ ਤੇ ਹਸਪੀਟਲ ਜਾ ਕੇ ਆ ਕੇ ਤੇ ਭੂਆ ਜੀ ਦੇ ਘਰੇ ਅਸੀਂ ਵੀ ਰੋਟੀ ਖਾ ਲਈ, ਮੰਮੀ ਦੀ ਪੈਕ ਕਰਾ ਲਈ। ਮੰਮੀ ਦੀ ਵੈਸੇ ਰੋਟੀ ਦੀ ਲੋੜ ਨਹੀਂ ਸੀ, ਪਰ ਮੰਮੀ ਕਹਿੰਦੇ ਚਾਹ ਬਿਨਾਂ ਨਹੀਂ ਸਰਨਾ ਹੈਗਾ ਵਿੱਚ।
ਬਾਕੀ ਥੋੜੇ ਜਿਹੇ ਫਰੂਟ ਲੈ ਲਏ।
ਤੇ ਥੋੜੇ ਜਿਹੇ ਫਰੂਟ ਲੈ ਲਏ, ਮੰਮੀ ਨੂੰ ਦੇ ਜਾਣੇ ਹੈਗੇ, ਕਿਉਂਕਿ ਡੈਡੀ ਦਾ ਤਾਂ ਖਾਣਾ ਵੈਸੇ ਆ ਵੀ ਰਿਹਾ ਤੇ ਹਲੇ ਡ੍ਰਿਪ ਲੱਗ ਰਹੀਆਂ ਨੇ, ਇਸ ਕਰਕੇ ਇੰਨੀ ਭੁੱਖ ਵੀ ਨਹੀਂ ਲੱਗਦੀ। ਡੈਡੀ ਤਾਂ ਕੁਝ ਖਾ ਵੀ ਨਹੀਂ ਰਹੇ ਹੈਗੇ। ਤਾਂ ਹੁਣ ਆਪਾਂ ਨੇ ਇਹ ਮੰਮੀ ਨੂੰ ਹਸਪੀਟਲ ਫੜਾ ਕੇ ਤੇ ਫਿਰ ਆਪਾਂ ਨੇ ਚੱਲ ਜਾਣਾ ਆ ਘਰ ਨੂੰ। ਫੋਰਟਿਸ, ਇਹਦਾ ਨਾਮ ਫੋਰਟਿਸ ਪਤਾ ਨਹੀਂ ਕਾਹਤੋਂ ਪਿਆ। ਅਸੀਂ ਜਿਵੇਂ ਏਅਰਪੋਰਟ ਤੇ ਸਵਾਰੀਆਂ ਲਾਉਂਦੇ ਹੁੰਦੇ ਨੇ, ਉਵੇਂ ਹੀ ਆ ਜਾਣਾ ਅੱਜ ਅਸੀਂ ਇੱਥੋਂ ਦੀ।
ਫੂਡ ਡਿਲੀਵਰ ਕਰਨਾ ਜ਼ੋਮੈਟੋ, ਐਮਰਜੈਂਸੀ।